ਬਠਿੰਡਾ ਦੇ ਅੰਬੇਦਕਰ ਪਾਰਕ ਵਿਖੇ ਆਪਣੀਆਂ ਮੰਗਾਂ ਨੂੰ ਲੈ ਕੇ ਪੈਨਸ਼ਨਰਾਂ ਵੱਲੋਂ ਅੱਜ ਸ਼ੁਰੂ ਕੀਤੀ ਭੁੱਖ ਹੜਤਾਲ ਅਤੇ ਦਿੱਤਾ ਜਾਵੇਗਾ ਡਿਪਟੀ ਕਮਿਸ਼ਨਰ ਨੂੰ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ। ਸ਼ੁੱਕਰਵਾਰ ਨੂੰ ਇੱਕ ਵਜੇ ਦੇ ਲਗਭਗ ਆਗੂਆਂ ਨੇ ਬੋਲਦਿਆਂ ਕਿਹਾ ਕਿ ਸਰਕਾਰ ਨੇ ਜੋ ਆਪਣੀਆਂ ਚੋਣਾਂ ਦੌਰਾਨ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਨਹੀਂ ਕੀਤੇ, ਜਿਸ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਅੰਦਰ ਸਾਰੇ ਹੀ ਪੈਨਸ਼ਨਰਾਂ ਵੱਲੋਂ ਡੀਸੀ ਦਫ਼ਤਰਾਂ ਦੇ ਬਾਹਰ ਧਰਨੇ ਦਿੱਤੇ ਜਾ ਰਹੇ ਆ ਅਤੇ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ। ਤੇ ਅੱਜ ਇਹਨਾਂ ਵੱਲੋਂ ਬਠਿੰਡਾ ਦੇ ਅੰਦਰ ਵੀ ਇੱਕ ਭੁੱਖ ਹੜਤਾਲ ਜੋ ਆਪਣਾ ਪੰਦਰਾਂ ਆਦਮੀ ਬਿਠਾਏ ਗਏ, ਇਹਨਾਂ ਵੱਲੋਂ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਅਤੇ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਅੱਜ ਬਠਿੰਡਾ ਦੇ ਡਿਪਟੀ ਕਮਿਸ਼ਨਰ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਮੰਗ ਪੱਤਰ ਭੇਜ ਕੇ ਇਹਨਾਂ ਦੀਆਂ ਮੰਗਾਂ ਸੰਬੰਧੀ ਪੰਜਾਬ ਸਰਕਾਰ ਨੂੰ ਗੌਰ ਕਰਨ ਦੀ ਅਪੀਲ ਕੀਤੀ ਜਾਵੇਗੀ। ਅਤੇ ਉਹਨਾਂ ਨਾਲ ਕਿਹਾ ਕਿ ਫਰਵਰੀ ਦੇ ਵਿੱਚ ਜੋ ਸਰਕਾਰ ਵੱਲੋਂ ਆਪਣਾ ਬਜਟ ਸੈਸ਼ਨ ਚਲਾਇਆ ਜਾ ਰਿਹਾ ਹੈ, ਉਸ ਦੇ ਵਿੱਚ ਵੀ ਉਹਨਾਂ ਵੱਲੋਂ ਆਪਣਾ ਪੂਰੇ ਪੰਜਾਬ ਦੇ ਅੰਦਰੋਂ ਜਿਹੜੇ ਆਪਣਾ ਪੈਨਸ਼ਨਰ ਹੈ, ਉਹ ਚੰਡੀਗੜ੍ਹ ਮੋਹਾਲੀ ਵਿਖੇ ਜਾਣਗੇ ਅਤੇ ਆਪਣਾ ਰੋਸ ਪ੍ਰਦਰਸ਼ਨ ਕਰਨਗੇ ਅਤੇ ਸਰਕਾਰ ਨੂੰ ਆਪਣੀਆਂ ਮੰਗਾਂ ਸੰਬੰਧੀ ਜੋ ਹੈ ਮੰਗ ਪੱਤਰ ਦੇਣਗੇ। ਆਓ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇਹ ਸਾਰੀਆਂ ਤਸਵੀਰਾਂ ਬਠਿੰਡਾ ਦੇ ਅੰਬੇਡਕਰ ਪਾਰਕ ਦੀਆਂ, ਜਿੱਥੇ ਪੈਨਸ਼ਨਰਾਂ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਭੁੱਖ ਹੜਤਾਲ ਸ਼ੁਰੂ ਕੀਤੀ ਗਈ।
ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੜਤਾਲੀ ਸਾਥੀ ਜਿੰਦਾਬਾਦ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ? ਕਿਹੜੀ ਯੂਨੀਅਨ?
Darshan Singh Maur, convener, Joint Pension Front, Bathinda.
ਕੀ ਮਾਮਲਾ ਹੈ ਤੁਹਾਡੇ ਵੱਲ? ਹੜਤਾਲ ਤੇ ਕਿੰਨੇ ਬੰਦੇ ਬੈਠੇ ਸੀ?
ਭੁੱਖ ਹੜਤਾਲ ਤੇ ਪੰਦਰਾਂ ਆਦਮੀ ਜਿਹੜੇ ਆ, ਗਿਆਰਾਂ ਵਜੇ ਤੋਂ ਭੁੱਖ ਹੜਤਾਲ ਤੇ ਬੈਠੇ ਆ। ਪੰਜਾਬ ਦੀ ਪੈਨਸ਼ਨਰਾਂ ਦਾ ਜੁਆਇੰਟ ਫਰੰਟ ਦੀ ਸੂਬਾ ਕਮੇਟੀ ਦੇ ਫੈਸਲੇ ਅਨੁਸਾਰ ਸਾਰੀਆਂ ਪੈਨਸ਼ਨ ਜਥੇਬੰਦੀਆਂ ਦੇ ਸਾਥੀ ਇਸ ਭੁੱਖ ਹੜਤਾਲ ਦੇ ਵਿੱਚ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਅੱਜ ਅ, ਇਹ ਭੁੱਖ ਹੜਤਾਲ ਕਰਨਗੇ। ਉਸ ਤੋਂ ਬਾਅਦ ਡੀਸੀ ਨੂੰ ਮੰਗ ਪੱਤਰ ਦੇਣਗੇ।
ਕਾਰਨ ਕੀ ਹੈ ਇਹਦਾ?
ਕਾਰਨ ਇਹ ਹੈ ਕਿ ਪੰਜਾਬ ਸਰਕਾਰ ਨੇ ਸਭ ਤੋਂ ਵੱਡੀ ਜਿਹੜੀ ਸਾਡੀ ਮੰਗ ਸੀਗੀ ਤੇ ਇਹਨਾਂ ਨੇ ਆਪਣੇ ਮੰਗ ਪੱਤਰ ਦੇ ਵਿੱਚ ਵੀ, ਆਪਣੇ ਚੋਣ ਮਨੋਰਥ ਪੱਤਰ ਵਿੱਚ ਵੀ ਲਿਖਿਆ ਸੀਗਾ ਕਿ ਸਰਕਾਰ ਬਣਨ ਤੋਂ ਤੁਰੰਤ ਬਾਅਦ ਅਸੀਂ ਪੈਨਸ਼ਨਰਾਂ ਨੂੰ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਸਾਰਿਆਂ ਨੂੰ ਦੇ ਦਿਆਂਗੇ, ਪਰੰਤੂ ਸਰਕਾਰ ਨੇ ਵਿਤਕਰਾ ਕੀਤਾ ਹੈ। ਉਸਨੇ ਦੋ ਪੁਆਇੰਟ ਉਨਾਹਠ ਦਾ ਜਿਹੜਾ ਹੈਗਾ ਅ, ਗੁਣਾਂਕ ਅਜੇ ਤੱਕ ਜਾਰੀ ਨਹੀਂ ਕੀਤਾ। ਇਸ ਤਰ੍ਹਾਂ ਹੀ ਪੰਜਾਬ ਸਰਕਾਰ ਨੇ ਡੀਏ ਦੀਆਂ ਦੋ ਸੌ ਅਠਵੰਜਾ ਕਿਸ਼ਤਾਂ ਅ, ਅ, ਮਹੀਨੇ ਦੀਆਂ ਕਿਸ਼ਤਾਂ ਬਕਾਇਆ ਹਨ, ਉਹ ਜਾਰੀ ਨਹੀਂ ਕੀਤੀਆਂ। ਇਸ ਤਰ੍ਹਾਂ ਹੀ ਪੰਜਾਬ ਸਰਕਾਰ ਨੇ ਕੈਸ਼ਲੈਸ ਸਕੀਮ ਜਿਹੜੀ ਹੈ, ਉਹ ਜਾਰੀ ਨਹੀਂ ਕੀਤੀ। ਇਸ ਤਰ੍ਹਾਂ ਹੀ ਜਿਹੜੇ ਡੀਏ ਛੇਵੇਂ ਪੇ ਕਮਿਸ਼ਨ ਦੀਆਂ ਬਕਾਏ ਸੀਗੇ, ਉਹ ਸਰਕਾਰ ਨੇ ਜਾਰੀ ਨਹੀਂ ਕੀਤੇ। ਸਗੋਂ ਦੋ ਸੌ ਰੁਪਿਆ ਡਿਵੈਲਪਮੈਂਟ ਫੰਡ ਮਹੀਨੇ ਦਾ ਪੈਨਸ਼ਨਾਂ ਉੱਤੇ ਲਾਉਣ ਦੀ ਘਿਨਾਉਣੀ ਹਰਕਤ ਕੀਤੀ ਹੈ ਤੇ ਨਾ ਹੀ ਉਹਨਾਂ ਨੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਹੈ ਤੇ ਨਾ ਹੀ ਉਹਨਾਂ ਨੇ ਪੈਨਸ਼ਨਾਂ ਦੀਆਂ ਮੰਗਾਂ ਮੰਗਾਂ ਵਾਸਤੇ ਸਿੰਸੀਅਰ ਹੋ ਕੇ ਕੋਈ ਮੰਗਾਂ ਮੰਨੀਆਂ। ਇਸ ਕਰਕੇ ਸਾਰੇ ਪੰਜਾਬ ਦੇ ਵਿੱਚ ਅੱਜ ਦੇ ਦਿਨ ਸਾਰੇ ਡੀਸੀ ਦਫ਼ਤਰਾਂ ਦੇ ਅੱਗੇ ਇਹ ਭੁੱਖ ਹੜਤਾਲ ਅਤੇ ਧਰਨੇ ਤੇ ਰੈਲੀਆਂ ਕੀਤੀਆਂ ਜਾ ਹਾਂਜੀ।
ਤੇ ਅਗਲਾ ਸੰਘਰਸ਼ ਵੀ ਹੈ ਇਹਨਾਂ ਦੇ ਵਿੱਚ? ਜੇ ਸਰਕਾਰ
ਅਗਲਾ ਸੰਘਰਸ਼ ਜਿਹੜਾ ਫਰਵਰੀ ਮਹੀਨੇ ਦੇ ਵਿੱਚ ਸਰਕਾਰ ਬਜਟ ਪੇਸ਼ ਕਰੂਗੀ ਪੰਜਾਬ ਸਰਕਾਰ, ਉਸ ਬਜਟ ਸੈਸ਼ਨ ਦੇ ਵਿੱਚ ਆਪਣਾ ਰੋਸ ਪ੍ਰਗਟ ਕਰਨ ਦੇ ਲਈ ਚੰਡੀਗੜ੍ਹ ਮੋਹਾਲੀ ਵਿਖੇ ਜਿਹੜੀ ਉਹ ਪੈਨਸ਼ਨਰ ਜਿਹੜੇ ਹੈ ਆਪਣੀ ਰੈਲੀ ਕਰਕੇ ਸਰਕਾਰ ਨੂੰ ਮੰਗ ਪੱਤਰ ਦੇਣਗੇ।
ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਧੰਨਾ ਸਿੰਘ ਤਿਗੜੀ, ਪ੍ਰਧਾਨ ਪੈਨਸ਼ਨਰ ਐਸੋਸੀਏਸ਼ਨ ਸਰਕਲ ਬਠਿੰਡਾ।
ਕੀ ਮਾਮਲਾ ਜੀ?
ਅੱਜ ਅਸੀਂ ਅ, ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਪੰਜਾਬ ਦੇ ਪੈਨਸ਼ਨਰ ਫਰੰਟ ਹੈ ਜਿਹੜਾ ਸਾਡਾ ਉਹ ਸਾਂਝਾ, ਉਹਦੇ ਵੱਲੋਂ ਉਸ ਸੱਦੇ ਤੇ ਭੁੱਖ ਹੜਤਾਲ ਤੇ ਬੈਠੇ ਆ। ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ। ਉਹਦੇ ਤਹਿਤ ਇਹ ਜਦੋਂ ਸਰਕਾਰ ਆਈ ਸੀ, ਉਦੋਂ ਵੱਡੇ ਵੱਡੇ ਵਾਅਦੇ ਕੀਤੇ ਸੀ ਮੁਲਾਜ਼ਮਾਂ ਨਾਲ, ਪੈਨਸ਼ਨਰਾਂ ਨਾਲ, ਲੋਕਾਂ ਨਾਲ, ਔਰ ਉਹਨਾਂ ਸਾਰੇ ਵਾਅਦਿਆਂ ਤੋਂ ਭੱਜ ਚੁੱਕੀ ਹੈ ਸਰਕਾਰ। ਬਾਰ-ਬਾਰ ਮੀਟਿੰਗਾਂ ਦੇ ਕੇ ਮੁੱਕਰ ਰਹੀ ਹੈ ਔਰ ਜਦੋਂ ਮੀਟਿੰਗ ਦਾ ਸਮਾਂ ਆਉਂਦਾ ਹੈ, ਉਹਨੂੰ ਸਮਾਂ ਗਾਂਹ ਪਾ ਦਿੱਤਾ ਜਾਂਦਾ ਹੈ। ਇਸ ਕਰਕੇ ਪਿਛਲੇ ਲੰਮੇ ਸਮੇਂ ਤੋਂ ਸਾਡਾ ਡੀਏ ਦਾ ਬਕਾਇਆ ਹੈ, ਹੋਰ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹਨਾਂ ਤੇ ਸਰਕਾਰ ਟਾਲ ਮਟੋਲ ਕਰ ਰਹੀ ਹੈ। ਇਹਦੇ ਤਹਿਤ ਹੀ ਪੈਨਸ਼ਨ ਫਰੰਟ ਨੇ ਜਿਹੜੇ ਪ੍ਰੋਗਰਾਮ ਦਿੱਤੇ ਨੇ, ਉਹ ਅੱਜ ਸਾਰੇ ਪੰਜਾਬ ਦੇ ਵਿੱਚ ਭੁੱਖ ਹੜਤਾਲ ਤੇ ਦੇ ਨਾਲ ਡੀਸੀਆਂ ਨੂੰ ਮੰਗ ਪੱਤਰ ਹੈ। ਉਸ ਤੋਂ ਬਾਅਦ ਜਦੋਂ ਚੰਡੀਗੜ੍ਹ ਦੇ ਅੰਦਰ ਸੈਸ਼ਨ ਚੱਲਣਾ ਸਰਕਾਰ ਦਾ, ਤਾਂ ਉੱਥੇ ਤਿੰਨ ਦਿਨ ਲਗਾਤਾਰ ਸਮੁੱਚੇ ਪੰਜਾਬ ਦੇ ਅੰਦਰ, ਮਤਲਬ ਤਿੰਨ ਹਿੱਸਿਆਂ 'ਚ ਵੰਡ ਕੇ ਤਿੰਨ ਦਿਨ ਲਗਾਤਾਰ ਉੱਥੇ ਜਿਹੜਾ ਉਹ ਪ੍ਰਦਰਸ਼ਨ ਕਰਨਾ ਹੈ ਮੁਲਾਜ਼ਮਾਂ ਨੇ, ਪੈਨਸ਼ਨਰਾਂ ਨੇ। ਵੱਡੀ ਪੱਧਰ ਤੇ ਜਿਹੜਾ ਸੰਘਰਸ਼ ਹੈ, ਉਹ ਆਉਣ ਵਾਲੇ ਸਮੇਂ 'ਚ ਭਖੇਗਾ, ਕਿਉਂਕਿ ਸਰਕਾਰ ਮੰਗਾਂ ਤੋਂ ਭੱਜ ਚੁੱਕੀ ਹੈ। ਕਾਰਪੋਰੇਟ ਅਹ, ਜਿਹੜੇ ਘਰਾਣੇ ਆ, ਉਹਨਾਂ ਨੂੰ ਸ਼ਰੇਆਮ ਮਤਲਬ ਜਿਹੜਾ ਹੈਗਾ ਉਹ ਨਫਾ ਪਹੁੰਚਾਉਣ ਦੀ ਖਾਤਰ ਸਰਕਾਰੀ ਅਦਾਰੇ ਆ ਜਿਹੜੇ, ਉਹਨਾਂ ਨੂੰ ਵੇਚਿਆ ਜਾ ਰਿਹਾ ਹੈ ਔਰ ਲੋਕਾਂ ਨੂੰ ਜਿਹੜਾ ਰੁਜ਼ਗਾਰ ਦੇਣ ਦੀ ਗੱਲ ਸੀ, ਉਹਦੇ ਤੋਂ ਸਰਕਾਰ ਭੱਜ ਚੁੱਕੀ ਹੈ ਔਰ ਇਕੱਲੇ ਝੂਠ ਮਾਰ ਕੇ ਵਕਤ ਲੰਘਾਏ ਜਾ ਰਹੇ ਹੈ। ਪੰਜਾਬ ਦਾ ਜਿਹੜਾ ਪੈਸਾ ਹੈ, ਉਹ ਬਾਕੀ ਸਟੇਟਾਂ 'ਚ ਜਦੋਂ ਵੀ ਚੋਣਾਂ ਆਉਂਦੀਆਂ, ਹੁਣ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਸਰਕਾਰ ਦਿੱਲੀ ਬੈਠੀ ਹੈ। ਪੰਜਾਬ ਦੇ ਅੰਦਰ ਜਿਹੜੇ ਹਾਲਾਤ ਨੇ, ਉਹ ਲੁੱਟ ਲੁੱਟਾਂ ਖੋਹਾਂ ਦਾ, ਨਸ਼ਿਆਂ ਦਾ ਮਾਮਲਾ, ਹੋਰ ਸਾਰੇ ਮਾਮਲੇ ਆ ਜਿਹੜੇ, ਉਹ ਲੋਕਾਂ ਨੂੰ ਬੜੇ ਤੰਗ ਹੋਏ ਆਏ ਹੋਏ ਆ ਉਸ ਮਾਮਲਿਆਂ ਤੋਂ। ਇਸ ਕਰਕੇ ਪੰਜਾਬ ਸਰਕਾਰ ਇੱਥੇ ਜਿਹੜਾ ਕੰਮ ਕਰਨਾ ਹੈ, ਮੁੱਖ ਮੰਤਰੀ ਨੂੰ ਜਾਂ ਸਰਕਾਰ ਨੂੰ ਇੱਥੇ ਡਿਊਟੀ ਦਿੱਤੀ ਲੋਕਾਂ ਨੇ, ਉਸ ਤੋਂ ਭੱਜ ਕੇ ਉਹ ਸਾਰੇ ਹਿੰਦੁਸਤਾਨ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ। ਇੱਕ ਕੇਜਰੀਵਾਲ ਜਿਹੜਾ ਅੰਨੇ ਹਜ਼ਾਰੇ ਦੀ ਉਸ ਪੋਟਲੀ ਚੋਂ ਨਿਕਲਿਆ ਹੋਇਆ ਸੱਪ, ਜਿਹਨੇ ਦਿੱਲੀ ਦੇ ਵਿੱਚ ਲੋਕਾਂ ਨਾਲ ਝੂਠ ਮਾਰ ਕੇ ਸਰਕਾਰਾਂ ਬਣਾਈਆਂ ਔਰ ਪੰਜਾਬ ਦੇ ਅੰਦਰ ਝੂਠ ਮਾਰ ਕੇ ਸਰਕਾਰ ਬਣਾਈ। ਅੱਜ ਸਮੁੱਚੇ ਲੋਕ, ਸਮੁੱਚੇ ਪੈਨਸ਼ਨਰ, ਮੁਲਾਜ਼ਮ ਔਰ ਜਿੰਨੇ ਕਿਸਾਨ ਔਰ ਜਿੰਨਾ ਸਾਡਾ ਤਬਕਾ ਹੈ, ਉਹ ਅੱਜ ਸੰਘਰਸ਼ ਦੇ ਰਾਹ ਤੇ ਹੈ ਔਰ ਸੰਘਾ- ਸਰਕਾਰ ਉਹ ਸਾਰੀਆਂ ਮੰਗਾਂ ਤੋਂ ਭੱਜ ਚੁੱਕੀ ਹੈ ਔਰ ਧੜਾ ਧੜ ਇੱਥੇ ਕਰਜ਼ਾ ਜਿਹੜਾ ਸਰਕਾਰ ਉਹ ਲੈ ਰਹੀ ਹੈ ਔਰ ਪੰਜਾਬ ਨੂੰ ਹੋਰ ਕਰਜ਼ਈ ਕਰ ਰਹੀ ਹੈ। ਇਸ ਕਰਕੇ ਆਉਣ ਵਾਲਾ ਸਮਾਂ ਜਿਹੜਾ ਹੈ, ਉਹ ਸੰਘਰਸ਼ ਹੈ ਜਿਹੜਾ, ਉਹ ਹੋਰ ਤਿੱਖੇ ਹੋਣਗੇ।
ਉਹ ਇਸ ਕਰਕੇ ਅਸੀਂ ਮ- ਜਿਹੜੇ ਪੈਨਸ਼ਨਰਾਂ ਦਾ ਸੰਘਰਸ਼ ਹੈ, ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖਾ ਕਰਾਂਗੇ। ਪੰਜਾਬ ਦੇ ਜਿਹੜੇ ਸ- ਮੁਲਾਜ਼ਮ ਹੈ, ਉਹਨਾਂ ਨੂੰ ਨਾਲ ਲੈ ਕੇ ਔਰ ਲੋਕਾਂ ਨੂੰ ਨਾਲ ਲੈ ਕੇ ਇਹ ਗੱਲ ਲੈ ਕੇ ਜਾਵਾਂਗੇ ਕਿ ਸਰਕਾਰ ਦੇ ਜਿਹੜੇ ਝੂਠੇ ਵਾਅਦੇ ਹੈ, ਝੂਠੇ ਲਾਰੇ ਹੈ, ਇਸ ਤੋਂ ਜਾਣੂ ਹੋਵੋ। ਔਰ ਉਹ ਸਰਕਾਰ ਜਿਹੜੀ ਇਹ ਗੱਲ ਕਰਦੀ ਸੀ ਅਸੀਂ ਲੋਕ ਪੱਖੀ ਹਾਂ, ਤਾਂ ਇੱਕ ਗੱਲ ਨੇ ਸਾਬਤ ਕਰਤਾ ਕਿ ਜਦੋਂ ਮੋਦੀ ਇੱਥੇ ਪਿਛਲੀਆਂ ਚੋਣਾਂ ਵੇਲੇ ਆਇਆ, ਫਿਰੋਜ਼ਪੁਰ ਦੇ ਅੰਦਰ ਰੈਲੀ ਦੇ ਅੰਦਰ ਜਦੋਂ ਉੱਥੇ ਲੋਕ ਹੈ ਨਹੀਂ ਸੀ, ਕੁਰਸੀਆਂ ਖਾਲੀ ਪਈਆਂ ਸੀ, ਤਾਂ ਉਹ ਕੁ- ਖਾਲੀ ਕੁਰਸੀਆਂ ਨੂੰ ਵੇਖ ਕੇ ਅੱਧ ਚੋਂ ਮੁੜ ਗਿਆ। ਤਾਂ ਉਦੋਂ ਇੱਥੇ ਕਾਂਗਰਸ ਦੀ ਸਰਕਾਰ ਸੀ, ਤਾਂ ਉਦੋਂ ਸਰਕਾਰ ਨੇ ਦਬਾਅ ਪਾਇਆ ਕਿ ਲੋਕਾਂ ਦੇ ਉੱਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਕਰੋ, ਤਿੰਨ ਸੌ ਦੋ ਦੇ ਪਰਚੇ ਦਰਜ ਕਰੋ। ਤਾਂ ਉਸ ਟਾਈਮ ਦੀ ਸਰਕਾਰ ਨੇ ਉਸ ਦਬਾਅ ਥੱਲੇ ਆ ਕੇ ਪਰਚੇ ਨਹੀਂ ਕੀਤੇ, ਪਰ ਜਿਹੜੀ ਲੋਕ ਪੱਖੀ ਸਰਕਾਰ ਕਹਾਉਂਦੀ ਹੈ, ਅੱਜ ਉਹਨੇ ਉਹ ਪਰਚੇ ਦਰਜ ਕਰਤੇ ਆ। ਤਿੰਨ ਸਾਲਾਂ ਬਾਅਦ ਉਹਨਾਂ ਲੋਕਾਂ ਦੇ ਉੱਤੇ ਚਾਲੀ ਦੇ ਉੱਤੇ ਪਰਚੇ ਦਰਜ ਕਰਤੇ ਤਿੰਨ ਸੌ ਸੱਤ ਦੇ, ਤੇ ਉਹ ਉਹਨਾਂ ਨੂੰ ਗ੍ਰਿਫਤਾਰ ਕਰਨ ਖਾਤਰ ਪੁਲਿਸ ਛਾਪੇ ਮਾਰ ਰਹੀ ਹੈ। ਇਸ ਗੱਲ ਲਈ ਲੋਕਾਂ ਨੂੰ ਉੱਠਣਾ ਪੈਣਾ ਹੈ ਇਸ ਸਰਕਾਰ ਦੇ ਵਰਖਲਾਫ, ਕਿਉਂਕਿ ਇਹ ਸਰਕਾਰ ਝੂਠੇ ਵਾਅਦੇ ਕਰਕੇ ਉਹ ਤੋਂ ਭੱਜ ਚੁੱਕੀ ਹੈ।